ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਦਾ ਨਿਵੇਕਲਾ ਉਪਰਾਲਾ, ਲੰਬਿਤ ਇੰਤਕਾਲਾਂ ਦੇ ਨਿਪਟਾਰੇ ਲਈ ਛੁੱਟੀ ਵਾਲੇ ਦਿਨ ਲਗਾਇਆ ਕੈਂਪ, ਲੋਕਾਂ ਨੇ ਲਿਆ ਲਾਹਾ ਤੇ ਕੀਤੀ ਸ਼ਲਾਘਾ। ਪੰਜਾਬ ਸਰਕਾਰ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਾਇਬ ਤਹਿਸੀਲਦਾਰ ਅਸ਼ਵਨੀ ਕੁਮਾਰ ਵੱਲੋਂ ਸਬ ਤਹਿਸੀਲ ਧਾਰੀਵਾਲ ਵਿਖੇ ਲੰਬਿਤ ਪਏ ਇੰਤਕਾਲ ਦਰਜ ਅਤੇ ਤਸਦੀਕ ਕਰਨ ਸੰਬੰਧੀ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਦੌਰਾਨ ਕਰੀਬ ਪੰਜਾਹ ਲੰਬਿਤ ਪਏ ਇੰਤਕਾਲਾਂ ਦਾ ਨਿਪਟਾਰਾ ਕੀਤਾ ਗਿਆ। ਇਸ ਮੌਕੇ ਤੇ ਨਾਇਬ ਤਹਿਸੀਲਦਾਰ ਅਸ਼ਵਨੀ ਕੁਮਾਰ ਨੇ ਪੰਜਾਬ ਸਰਕਾਰ ਦੇ ਇਸ ਫੈਸਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅੱਜ ਦੇ ਵਿਸ਼ੇਸ਼ ਕੈਂਪ ਦੌਰਾਨ ਪੂਰੇ ਸੂਬੇ ਅੰਦਰ ਲੋਕਾਂ ਨੇ ਚੋਖਾ ਫਾਇਦਾ ਲਿਆ ਹੈ ਅਤੇ ਸਬ ਤਹਿਸੀਲ ਧਾਰੀਵਾਲ ਵਿੱਚ ਲੰਬਿਤ ਪਏ ਕਰੀਬ ਸਾਰੇ ਇੰਤਕਾਲਾਂ ਦਾ ਨਿਪਟਾਰਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸਬ ਤਹਿਸੀਲ ਧਾਰੀਵਾਲ ਵਿੱਚ ਕਿਸੇ ਵੀ ਵਿਅਕਤੀ ਨੂੰ ਕੋਈ ਪਰੇਸ਼ਾਨੀ ਜਾਂ ਤੰਗੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਲੋਕ ਬਿਨਾਂ ਝਿਜਕ ਸਿੱਧੇ ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਇਸ ਮੌਕੇ ਤੇ ਕਾਨੂੰਗੋ ਹਰਪ੍ਰੀਤ ਸਿੰਘ, ਜਤਿੰਦਰ ਸਿੰਘ ਏਐਸਐਮ, ਪਟਵਾਰੀ ਹਰਜਿੰਦਰ ਸਿੰਘ, ਪਟਵਾਰੀ ਜੰਗ ਬਹਾਦਰ, ਪਟਵਾਰੀ ਗੁਰਮਿਲਾਪ ਸਿੰਘ ਸਰਾਂ, ਹਰਮਨਦੀਪ ਸਿੰਘ, ਸਿਮਰਤਪਾਲ ਸਿੰਘ, ਗੁਰਭੇਜ ਸਿੰਘ ਕਲਸੀ, ਪ੍ਰਦੀਪ ਸਿੰਘ, ਚਮਨ ਲਾਲ ਨੰਬਰਦਾਰ, ਸੁਰੇਸ਼ ਕੁਮਾਰ ਪੱਪੂ, ਵਸੀਕਾ ਨਵੀਸ ਸਰਦਾਰੀ ਦਾ ਰਣੀਆਂ ਆਦਿ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੇ ਨਾਲ ਅਰਨ ਕੁਮਾਰ ਦੀ ਖਾਸ ਰਿਪੋਰਟ।
ਹਾਂਜੀ ਸਰ, ਪੰਜਾਬ ਸਰਕਾਰ ਵੱਲੋਂ ਅੱਜ ਸਪੈਸ਼ਲ ਛੁੱਟੀ ਵਾਲੇ ਦਿਨ ਜਿਹੜੀਆਂ ਪੈਂਡਿੰਗ ਗਰਦੌਰੀਆਂ ਵਾ ਤੇ ਇੰਤਕਾਲ ਆ, ਉਹਦੇ ਸੰਬੰਧ ਚ ਕੈਂਪ ਲੱਗਾ ਤੇ ਤੁਸੀਂ ਵੀ ਆਪਣੇ ਛੁੱਟੀ ਵਾਲੇ ਦਿਨ ਪਹੁੰਚੇ ਹੋ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਕਿੱਦਾਂ ਵੇਖਦੇ ਸਰਕਾਰ ਦੇ ਕੰਮ ਨੂੰ?
ਸ- ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਲੋਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਪੈਂਡਿੰਗ ਇੰਤਕਾਲਾਂ ਦਾ ਨਿਪਟਾਰਾ ਕੀਤਾ ਜਾ ਰਿਹਾ। ਅੱਜ ਅਸੀਂ ਲਗਭਗ ਪੰਜਾਹ ਇੰਤਕਾਲ ਕਰ ਚੁੱਕੇ ਹਾਂ ਤੇ ਇਸ ਤੋਂ ਪਹਿਲਾਂ ਵੀ ਅਸੀਂ ਕਾਫੀ ਅਪਡੇਟ ਕਰ ਚੁੱਕੇ ਹਾਂ ਤੇ ਬਹੁਤ ਵਧੀਆ ਇਹ ਸਰਕਾਰ ਦਾ ਉਪਰਾਲਾ, ਦਿਸ਼ਾ ਨਿਰਦੇਸ਼ ਨੇ ਤੇ ਲੋਕ ਹਿੱਤਾਂ ਨੂੰ ਮੁੱਖ ਰੱਖ ਕੇ ਤੇ ਕਿਸੇ ਨੂੰ ਖ- ਖੱਜਲ ਖੁਆਰੀ ਨਾ ਹੋਵੇ ਤੇ ਵਧੀਆ ਢੰਗ ਨਾਲ ਇਹ ਨਿਪਟਾਰਾ ਹੋ ਰਿਹਾ ਪੈਂਡਿੰਗ ਇੰਤਕਾਲਾਂ ਦਾ।
ਤੇ ਸਰ, ਜੇ ਇੰਤਕਾਲ ਕਰਾਉਣ ਵਾਸਤੇ ਅਹ, ਲੋਕ ਵੀ ਆਏ ਨੇ ਕਿ ਜਾਂ ਤੁਸੀਂ ਡਾਇਰੈਕਟਲੀ ਆਪ ਕਰ?
ਹਾਂ, ਲੋਕ ਲੋਕ ਵੀ ਆਏ ਨੇ ਸਰ, ਲੋਕ ਵੀ ਆਏ ਨੇ।
ਕਿੰਨੇ ਕੁ ਲੋਕ ਆਏ ਨੇ ਸਰ?
ਲੋਕ ਵੀ ਆਏ ਨੇ, ਪੰਦਰਾਂ ਵੀਹ ਵਿਅਕਤੀ ਆਏ ਨੇ। ਠੀਕ ਹੈ।
ਕੁਝ।
ਕੁਛ ਕਰਵਾ ਗਏ ਨੇ, ਕੁਛ ਕਰਵਾ ਰਹੇ ਨੇ। ਇੱਕ ਹੁਣੇ ਇੰਤਕਾਲ ਦਾ ਕੀਤਾ ਵਾ, ਤਕਸੀਮ ਦਾ ਇੰਤਕਾਲ ਸੀਗਾ ਪੈਂਡਿੰਗ, ਉਹ ਆਏ ਸੀਗੇ ਭਾਈ ਸਾਹਿਬ, ਉਹਨਾਂ ਦਾ ਕੀਤਾ ਹੁਣੇ।
ਸਰ, ਆਮ ਲੋਕਾਂ ਦੀ ਚਰਚਾ ਹੈ ਕਿ ਜਿਹੜਾ ਮਤਲਬ ਕਿ ਅਹ, ਅਹ, ਮਾਲ ਵਿਭਾਗ ਹੈ, ਇਹਦੇ 'ਚ ਕੁਝ ਭ੍ਰਿਸ਼ਟਾਚਾਰ, ਕੋਈ ਕਰਪਸ਼ਨ ਵਗੈਰਾ ਹੁੰਦੀ ਆ, ਪਰ ਇੱਥੇ ਦੇਖਣ ਨੂੰ ਆਇਆ ਕਿ ਧਾਰੀਵਾਲ 'ਚ ਕੋਈ ਇਦਾਂ ਦਾ ਕੰਮ ਦੇਖਣ ਨੂੰ ਨਹੀਂ ਮਿਲਿਆ ਤੇ ਤੁਸੀਂ ਵੀ ਆਪਣਾ ਕੰਮ ਇਮਾਨਦਾਰੀ ਨਾਲ ਕਹਿਣਾ ਤੇ ਕੀ ਆਪਣੇ ਸਾਥੀਆਂ ਨੂੰ ਸੰਦੇਸ਼ ਦਿੰਦੇ ਜੀ?
ਸਰ, ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਬਿਨਾਂ ਕਿਸੇ ਭ੍ਰਿਸ਼ਟਾਚਾਰ ਤੋਂ ਇੱਥੇ ਕੰਮ ਹੋ ਰਿਹਾ, ਪਹਿਲ ਦੇ ਆਧਾਰ ਤੇ ਕੰਮ ਹੋ ਰਿਹਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਪੈਸੇ ਦੀ। ਜਿਹੜਾ ਵੀ ਆਂਦਾ ਪਹਿਲ ਦੇ ਆਧਾਰ ਤੇ ਕੰਮ ਕਰੀਦਾ।
ਤੇ ਪੰਜਾਬ ਸਰਕਾਰ ਦੇ ਉਪਰਾਲੇ ਨੂੰ ਕਿੱਦਾਂ ਵੇਖਦੇ ਤੇ ਕੀ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ। ਪਹਿਲੀ ਜਿਹੜੀ ਸਕੀਮ ਸੀ ਸਰਕਾਰ ਦੀ ਡੋਰ ਟੂ ਡੋਰ, ਸਰਕਾਰ ਤੁਹਾਡੇ ਦੁਆਰ, ਉਹ ਵੀ ਬਹੁਤ ਵਧੀਆ ਕਾਮਯਾਬ ਹੋਈ ਆ। ਲੋਕਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ ਤੇ ਇਹ ਵੀ ਵਧੀਆ ਉਪਰਾਲਾ ਸਰਕਾਰ ਦਾ, ਬਹੁਤ ਹੀ ਵਧੀਆ।
ਤੁਸੀਂ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਮ ਜਨਤਾ ਵਾਸਤੇ ਬਹੁਤ ਸਹੂਲਤਾਂ, ਕਾਫੀ ਕੰਮ ਹੋ ਰਹੇ ਨੇ, ਉਹਨਾਂ ਦੀ ਖੱਜਲ ਖੁਆਰੀ ਘਟ ਰਹੀ ਹੈ। ਹਾਂਜੀ ਹਾਂਜੀ। ਮੇਰਾ ਸਾਰਾ ਸਟਾਫ, ਪਟਵਾਰੀ ਗਰਦੌਸ ਗਰਦੌਸ ਸਾਹਿਬ, ਐਸਐਮ ਸਾਹਿਬ, ਟੈਕਨੀਕਲ ਅਸਿਸਟੈਂਟ, ਮੇਰੇ ਰੀਡਰ, ਸਾਰੇ ਬਹੁਤ ਵਧੀਆ ਸਟਾਫ ਆ, ਬਹੁਤ ਹੀ ਮਿਹਨਤੀ ਆ ਤੇ ਕਿਸੇ ਵੀ ਕਿਸੇ ਨੂੰ ਮੁਸ਼ਕਲ ਆ, ਉੱਥੇ ਆ ਸਕੇ, ਆ ਕੇ ਆਪਣਾ ਕੰਮ ਕਰਵਾ ਸਕਦਾ।
ਠੀਕ ਹੈ।